40 ਮੁਕਤਿਆਂ ਦੀ ਇਸ ਮਹਾਨ ਤੇ ਪਵਿੱਤਰ ਧਰਤੀ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਮੇਰੇ ਭੈਣ ਭਰਾਓ, ਗੁਰੂ ਦੀ ਫਤਿਹ ਪਹਿਲਾਂ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਬਹੁਤ ਸਤਿਕਾਰਯੋਗ ਸਾਡੇ ਮੰਤਰੀ ਸਾਹਿਬਾਨ ਡਾਕਟਰ ਬਲਬੀਰ ਸਿੰਘ ਜੀ, ਡਾਕਟਰ ਬਲਜੀਤ ਕੌਰ ਜੀ, ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਸਰਦਾਰ ਹਰਭਜਨ ਸਿੰਘ ਜੀ, ਲਾਲਚੰਦ ਜੀ ਕਟਾਰੂ ਚੱਕ ਸਾਹਿਬ, ਬੀਬਾ ਬਲਜਿੰਦਰ ਕੌਰ ਜੀ ਤੇ ਸਾਰੇ ਹੀ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਪਾਰਟੀ ਦੇ ਵੱਖੋ ਵੱਖਰੇ ਵਿੰਗਾਂ ਦੇ ਆਗੂ ਸਾਹਿਬਾਨ, ਮਾਲਵਾ ਜ਼ੋਨ ਦੇ ਪ੍ਰਧਾਨ ਔਰ ਜ਼ਿਲ੍ਹਿਆਂ ਦੇ ਪ੍ਰਧਾਨ ਸਾਹਿਬਾਨ, ਬਲਾਕ ਦੇ ਪ੍ਰਧਾਨ, ਵਲੰਟੀਅਰ, ਸਾਡੇ ਪੰਚ ਸਰਪੰਚ ਅਤੇ ਬਲਾਕ ਸੰਮਤੀ ਦੇ ਮੈਂਬਰ, ਚੇਅਰਮੈਨ, ਜ਼ਿਲ੍ਹਾ ਪਰਿਸ਼ਦ ਦੇ ਸਾਰੇ, ਆਪਾਂ ਇੱਕ ਜਿੱਥੇ ਇਹ ਪਾਰਟੀ ਦੀ ਰੈਲੀ ਕਰਨ ਲਈ ਇੱਥੇ ਇਕੱਤਰ ਹੋਏ ਆ, ਉਥੇ ਗੁਰੂ ਦਸਵੇਂ ਪਾਤਸ਼ਾਹ, ਜਿਨ੍ਹਾਂ ਦਾ ਬਹੁਤ ਵੱਡਾ ਵਰਦਾਨ ਇਸ ਧਰਤੀ ਨੂੰ, ਜਿਨ੍ਹਾਂ ਨੇ ਆਪਣੇ ਪਿਆਰੇ ਸਿੱਖਾਂ ਦੇ ਗੁੱਸੇ ਗਿਲੇ ਭੁਲਾ ਕੇ ਟੁੱਟੀ ਗੰਢੀ ਸੀ, ਉਥੇ ਆਪਾਂ ਸਜਦਾ ਕਰਨ ਲਈ, ਉਥੇ ਨਮਸਕਾਰ ਕਰਨ ਲਈ, ਉਥੇ ਸ਼ਰਧਾ ਸ਼ਹੀਦਾਂ ਨੂੰ ਭੇਟ ਕਰਨ ਲਈ ਇੱਥੇ ਇਕੱਠੇ ਹੋਏ ਆ। ਬਹੁਤਾ ਲੰਮਾ ਸਮਾਂ ਨਹੀਂ, ਥੋੜੇ ਸਮੇਂ ਵਿੱਚ ਹੀ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ, ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਨਾਲ ਮਨੀਸ਼ ਸਿਸੋਦੀਆ ਜੀ, ਸਾਰੇ ਤੁਹਾਡੇ ਆ ਕੇ ਦਰਸ਼ਨ ਕਰਨ ਵਾਲੇ ਆਪਣੇ ਵਿਚਾਰਾਂ ਨਾਲ ਸਾਂਝ ਪਾਉਣਗੇ। ਦਸਮ ਪਾਤਸ਼ਾਹ ਨੇ ਸਾਨੂੰ ਅਣਖ ਨਾਲ ਜਿਉਣ ਲਈ ਆਪਣਾ ਪਰਿਵਾਰ ਵਾਰ ਕੇ, ਆਪਣੇ ਪਿਆਰੇ ਸਿੱਖ ਵਾਰ ਕੇ, ਇਸ ਦੇਸ਼ ਦੀ ਜੋ ਅੱਜ ਸਾਡੀ ਆਜ਼ਾਦੀ ਹੈ, ਉਹਦੇ ਵਿੱਚ ਜੇ ਕਹੀਏ ਉਹਨਾਂ ਵੱਲੋਂ ਕੀਤੀ ਹੋਈ ਪਿਉਂਦ ਦੇ ਰਾਹੀਂ ਇੱਥੋਂ ਤੱਕ ਅਸੀਂ ਪਹੁੰਚ ਸਕੇ ਆ।
ਔਰ ਜੋ ਸਾਡੇ ਮਾਲਵੇ ਨੂੰ ਤੇ ਮੁਕਤਸਰ ਨੂੰ ਬਹੁਤ ਵੱਡਾ ਵਰਦਾਨ ਮਿਲਿਆ ਹੈ, ਸ਼ਾਇਦ ਦੁਨੀਆ ਵਿੱਚ ਕਿਤੇ ਨਹੀਂ ਟੁੱਟੀ ਗੰਢੀ ਦਾ, ਜਿੱਥੇ ਕਿਸੇ ਮਨਮੁਟਾਵ ਤੋਂ ਚਾਹੇ ਉਹਨਾਂ ਦੇ ਪਿਆਰੇ ਸਿੱਖ ਗੁਰੂ ਸਾਹਿਬ ਤੋਂ ਪਾਸੇ ਹੋਏ ਔਰ ਬਾਅਦ ਵਿੱਚ ਉਹਨਾਂ ਨੇ ਆ ਕੇ ਜਿੱਥੇ ਸ਼ਹੀਦੀਆਂ ਦਿੱਤੀਆਂ, ਮਾਈ ਭਾਗ ਕੌਰ ਦੇ ਉਹਨਾਂ ਦੀ ਅਗਵਾਈ ਸੀ, ਭਾਈ ਮਹਾ ਸਿੰਘ ਹੋਰਾਂ ਦੀ। ਜਦੋਂ ਲਾਸਟ ਸਮਾਂ ਆਇਆ, ਜਦੋਂ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਵੱਡੇ ਵੱਡੇ ਰੁਤਬੇ ਦੇ ਕੇ ਸਿੰਘਾਂ ਨੂੰ, ਸ਼ਹੀਦਾਂ ਨੂੰ, ਕਿਸੇ ਨੂੰ 5000, 10,000, 20,000 ਦਾ ਜਦੋਂ, ਔਰ ਨਾਲ ਹੀ ਜਦੋਂ ਮਹਾ ਸਿੰਘ ਵੱਲ ਧਿਆਨ ਪਿਆ ਤੇ ਉਦੋਂ ਮਹਾ ਸਿੰਘ ਨੂੰ ਵੇਖਿਆ ਵੀ ਇਹ ਬੰਦੇ ਸਾਥੋਂ ਪਾਸੇ ਹੋ ਗਏ ਸਨ ਔਰ ਆ ਗਏ ਐ, ਇਹਨਾਂ ਦਾ ਵੀ ਇਸ ਜੰਗ ਦੇ ਵਿੱਚ ਆਪਣਾ ਆਪ ਬਲੀਦਾਨ ਦੇ ਚੱਲੇ ਐ। ਉਹਨਾਂ ਨੇ ਕਿਹਾ ਵੀ ਕੀ ਲੋੜ ਹੈ ਤੈਨੂੰ ਭਾਈ ਮਹਾ ਸਿਆਂ, ਤੈਨੂੰ ਤਰਲੋਕੀ ਦਾ ਰਾਜ ਦੇ ਦਈਏ। ਔਰ ਉਸ ਵੇਲੇ ਉਹਨਾਂ ਨੇ ਕਿਹਾ ਜੀ ਸਾਨੂੰ ਤਾਂ ਮੁਕਤੀ ਦੇ ਦਿਓ, ਆਪਦੇ ਚਰਨਾਂ ਨਾਲ ਲਾ ਦਿਓ, ਆਪਦਾ ਸਾਥੋਂ ਹੋਈ ਭੁੱਲ ਜਿਹੜਾ ਲਿਖਿਆ ਗਿਆ ਬਦਾਵਾ ਸੀ ਉਹਨੂੰ ਪਾੜ ਦਿਓ। ਇੱਥੇ ਗੁਰੂ ਸਾਹਿਬ ਨੇ ਪਾੜਿਆ। ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਸਰਦਾਰ ਭਗਵੰਤ ਸਿੰਘ ਮਾਨ ਅਗਵਾਈ ਕਰ ਰਹੇ ਆ, ਜਿੱਥੇ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਜਾਣਦੇ ਆ। ਕੋਈ ਵੱਡੇ ਵੱਡੇ ਲੋਕਾਂ ਨੂੰ ਬਹੁਤ ਸਾਰੀਆਂ ਛੋਟਾਂ, ਇਹ ਅਡਾਨੀ ਅੰਬਾਨੀ ਨੂੰ ਨਹੀਂ। ਜੇ 600 ਯੂਨਿਟ ਬਿਜਲੀ ਦਿੱਤੀ ਹੈ ਤੇ ਪੰਜਾਬ ਦੇ ਲੋਕਾਂ ਨੂੰ, ਲੋੜਵੰਦਾਂ ਨੂੰ ਦਿੱਤੀ ਹੈ। ਜੇ ਕਦੇ ਨੌਕਰੀਆਂ ਪੁੱਤ ਭਤੀਜਿਆਂ ਨੂੰ ਤੇ ਪੈਸਿਆਂ ਨਾਲ ਵੰਡੀਆਂ ਜਾਂਦੀਆਂ ਸੀ, ਉਹ ਜੇ ਆਮ ਗਰੀਬ ਤੇ ਦਰਮਿਆਨੇ ਲੋਕਾਂ ਦੇ ਹਿੱਸੇ ਆਈਆਂ ਤੇ ਉਹ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਅਗਵਾਈ ਦੇ ਕਾਰਨ ਆਈਆਂ। ਅੱਜ 57,000 ਤੋਂ ਵੱਧ ਸਾਡੇ ਜਿਹੜੇ ਬੱਚੇ ਬੱਚੀਆਂ ਪੰਜਾਬ ਦੀ ਸਰਕਾਰ ਵਿੱਚ ਇੱਕ ਹਿੱਸਾ ਬਣੇ ਹੈ। ਕੋਈ ਮਾਂ ਪਿਓ, ਕੋਈ ਉਹਨਾਂ ਦਾ ਨੇੜਲਾ ਔਰ ਨਾ ਕੋਈ ਉਹ ਬੱਚਾ ਕੋਈ ਉਂਗਲ ਨਹੀਂ ਖੜਦਾ ਵੀ ਸਾਨੂੰ ਕੋਈ ਲੈਣਾ ਦੇਣਾ ਪੈ ਗਿਆ। ਸੋ ਹਮੇਸ਼ਾ ਚਾਹੇ ਕਿਸਾਨ ਹੈ, ਮਜ਼ਦੂਰ ਹੈ, ਚਾਹੇ ਪਾਣੀਆਂ ਦੀ ਲੋੜ ਹੋਈ ਹੈ, ਜਿਹਨੂੰ ਆਪ ਜਾਣ ਲਿਆ ਤੁਹਾਡੇ ਚੋਂ ਮੁੱਖ ਮੰਤਰੀ ਨੇ ਹਰ ਖੇਤ ਤਾਈਂ ਪਾਣੀ ਪਹੁੰਚਾਉਣ ਦੀ ਗੱਲ, ਸਾਰੀਆਂ ਨਹਿਰਾਂ ਸੂਏ ਪੱਕੇ ਕਰਨੇ, 12-12 ਘੰਟੇ ਬਿਜਲੀ ਦੇਣੀ, ਇਹ ਤੁਹਾਡੀ ਆਪਣੀ ਸਰਕਾਰ ਹੈ। ਔਰ ਤੁਹਾਡੀ ਕਿਰਪਾ ਹੈ, ਤੁਹਾਡੇ ਲਈ ਸੇਵਾ ਵਿੱਚ ਹਾਜ਼ਰ ਹੈ। ਮੈਂ ਜਿੱਥੇ ਆਏ ਹੋਏ ਬਾਹਰੋਂ ਮਹਿਮਾਨ ਆ, ਉਹਨਾਂ ਨੂੰ ਜੀ ਆਇਆਂ ਕਹਿਣਾ। ਮੈਂ ਆਪਣੇ ਇਲਾਕਾ ਵਾਸੀ ਸਾਰੇ ਹੀ ਸਤਿਕਾਰਯੋਗ ਭੈਣ ਭਰਾ ਜਿਨ੍ਹਾਂ ਨੇ ਇਹਦੇ ਵਿੱਚ ਆ ਕੇ ਵੱਧ ਚੜ੍ਹ ਕੇ ਹਿੱਸਾ ਪਾਇਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।